ਅਗਲਾ ਟਰੈਕਟਰ ਹੈਗਾ ਅੱਠ ਸੌ ਪਚਵੰਜਾ ਰਿਵਰਸ ਪੀਟੀਓ ਤੇ ਚੌਦਾਂ ਦੇ ਟਾਇਰ ਆ ਤੇ ਦੋ ਹਜ਼ਾਰ ਅਠਾਰਾਂ ਮਾਡਲ ਤੇ ਪੰਜ ਲੱਖ ਤੇ ਪਚਾਸੀ ਹਜ਼ਾਰ ਡਿਮਾਂਡ। ਤੇ ਫਾਰਮ ਟਰੈਕ ਸੱਠ ਤੇ ਮਾਡਲ ਹੈਗਾ ਇਕਾਨਵੇਂ, ਡੇਢ ਲੱਖ ਰੁਪਈਆ ਡਿਮਾਂਡ ਆ। ਟਾਇਰ ਟੂਰ ਇਹਦੇ ਟਾਇਰ ਤਾਂ ਤੀਹ ਪੈਸੇ ਆ, ਜਿਹੜਾ ਪਰਲਾ ਟਰੈਕਟਰ ਸੀ ਉਹਦੇ ਪਏ ਆ ਅੱਸੀ ਪੈਸੇ। ਚੌਦਾਂ ਨੌ ਅਠਾਈ ਦੇ ਟਾਇਰ ਆ। ਆ ਸੱਤ ਸੌ ਪੈਂਤੀ ਆ ਗਿਆ, ਬਾਰਾਂ ਨੰਬਰ ਟਾਇਰ ਤੇ ਦੋ ਹਜ਼ਾਰ ਚਾਰ ਮਾਡਲ, ਦੋ ਲੱਖ ਤੇ ਪੰਜ ਹਜ਼ਾਰ ਡਿਮਾਂਡ ਆ। ਸਵਰਾਜ ਅੱਠ ਸੌ ਪਚਵੰਜਾ ਪੁਰਾਣਾ ਮਾਡਲ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਤੇ ਪਝੱਤਰ ਹਜ਼ਾਰ ਤੇ ਟਾਇਰਾਂ ਦੀ ਕੰਡੀਸ਼ਨ ਬਹੁਤ ਸਾਫ਼ ਆ। ਆ ਆ ਗਿਆ ਮੈਸੀ ਬਵੰਜਾ ਪੰਤਾਲੀ ਡੀ I, tyre ਅਗਲੇ ਜਮਾਂ ਨਵੇਂ ਤੇ ਪਿਛਲੇ ਹੈਗੇ ਸੱਤਰ ਪੈਸੇ। ਤੇ ਇਹਦੀ ਡਿਮਾਂਡ ਦੋ ਹਜ਼ਾਰ ਸੱਤ ਮਾਡਲ ਤੇ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਅਗਲਾ ਹੈਗਾ ਅੱਠ ਸੌ ਪਚਵੰਜਾ ਓਲਡ ਮਾਡਲ, ਚੁਰਾਨਵੇਂ ਮਾਡਲ ਆ, ਇੱਕ ਲੱਖ ਤੇ ਪੈਂਹਠ ਹਜ਼ਾਰ। ਤੇ ਇਹ ਜਾਨ ਬਹੁਤ ਆ ਇਹਨਾਂ ਟਰੈਕਟਰਾਂ ਦੇ ਵਿੱਚ। ਫਾਰਮ ਟਰੈਕ ਸੱਠ ਆ ਗਿਆ ਅੱਗੇ ਇਹ ਹੈਗਾ, ਇਹਦੇ ਅਗਲੇ ਟਾਇਰ ਵੀ ਬਹੁਤ ਨੱਬੇ ਪੈਸੇ ਆ ਤੇ ਪਿਛਲੇ ਤੀਹ ਪੈਂਤੀ ਪੈਸੇ ਹੋਣਗੇ ਟਾਇਰ। ਤੇ ਅੱਗੇ ਟਰੈਕਟਰ ਹੈਗਾ ਅੱਠ ਸੌ ਪਚਵੰਜਾ, ਇਹਦੇ ਵੀ ਪੰਜਾਹ ਪੈਸੇ ਪੈ ਟਾਇਰ ਪਏ ਆ, ਪਾਵਰ ਸਟੀਅਰਿੰਗ ਆ। ਇਹ ਮਾਡਲ ਹੈਗਾ ਬਾਰਾਂ, ਚਾਰ ਲੱਖ ਤੇ ਪੰਤਾਲੀ ਹਜ਼ਾਰ। ਜਿਹੜਾ ਪਿਛਲਾ ਫਾਰਮ ਟਰੈਕ ਸੀ ਉਹ ਹੈਗਾ ਸਤਾਨਵੇਂ ਮਾਡਲ, ਇੱਕ ਲੱਖ ਤੇ ਪੈਂਹਠ ਹਜ਼ਾਰ, ਡਬਲ ਕਲੱਚ ਨਾਲੇ ਉਹ। ਆ ਗਿਆ ਮੈਸੀ, ਜਿਹਨੇ ਬਈ ਪੁਰਾਣਾ ਤਿਆਰ ਕਰਾਉਣਾ, ਮੈਸੀ ਪਚਾਨਵੇਂ ਮਾਡਲ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ। ਇੱਕ ਵਾਰ ਤੁਹਾਨੂੰ ਫੇਰ ਟਰੈਕਟਰਾਂ ਦੀ ਵੀਡੀਓ ਦੂਰੀ ਵਾਰ ਦਿਖਾ ਦਿੰਦੇ ਹਾਂ, ਕੰਡੀਸ਼ਨ ਚੈੱਕ ਕਰ ਲਿਓ ਇੱਕ ਵਾਰ ਦੂਰੀ ਵਾਰ ਟਰੈਕਟਰਾਂ ਦੀ।
ਫਿਰ ਗੱਡੀ 'ਚ ਬੈਠਾ ਇਹ ਵੀ ਅਖਬਾਰ 'ਚ ਵਿੱਚ ਆਏ ਖੜਿਆ, ਪਤਾ ਨਹੀਂ ਕਿਹੜੇ।
ਤੇ ਦੂਰੀ ਵਾਰ ਆਪਾਂ ਵੀਡੀਓ ਤਾਂ ਦਿਖਾਉਣੀ ਹੈ, ਕਈ ਵਾਰ ਜਲਦਬਾਜ਼ੀ ਦੇ ਵਿੱਚ ਬੋਲਣ ਦੇ ਤੇ ਨਾਲ ਵੀਡੀਓ ਦੇ ਵਿੱਚ ਸਾਫ਼ ਨਹੀਂ ਹੁੰਦਾ। ਤੇ ਆਹ ਦੇਖ ਲਓ, ਸੱਤ ਸੌ ਪੈਂਤੀ ਐਫ ਈ ਸਵਰਾਜ, ਫਾਰਮ ਟਰੈਕ ਸੱਠ ਆ ਗਿਆ ਤੇ ਆਹ ਅੱਠ ਸੌ ਪਚਵੰਜਾ ਨਵੇਂ ਮਾਡਲ ਦੇ ਵਿੱਚ ਦੋ ਹਜ਼ਾਰ ਅਠਾਰਾਂ।